ਸੁੰਬਰ ਦੇ ਹੁਣ ਵਿਹੜਾ।
ਫੇਰ ਦੇ, ਫੇਰ ਦੇ ਝਾੜੂ। ਤੇਰੇ ਨਾਲੋਂ ਵੱਡਾ ਝਾੜੂ ਆ। ਫੇਰ ਦੇ, ਫੇਰ ਦੇ, ਫੇਰ ਦੇ। ਨਹੀਂ ਹੋ ਫੇਰ। ਮੈਂ ਫੇਰ। ਲੈ। ਥੱਲੇ ਤਾਂ ਲਾ। ਮੰਮਾ ਦੇ ਆ। ਚਲੋ, ਬਸ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ 2 ਵੱਜ ਗਏ ਆ ਤੇ ਅਸੀਂ ਲੱਗੇ ਹਾਂ ਜੀ ਆਲੂ ਵਾਲੇ ਪਰੌਂਠੇ ਬਣਾਉਣ। ਤੇ ਆਹ ਲਾਸਟ ਪਰੌਂਠਾ, ਮੈਂ ਕਿਹਾ ਚੱਲ ਕਲਿੱਪ ਲੈ ਹੀ ਲਵਾਂ। ਤੇ ਸਮਰ ਦੇ ਪਾਪਾ ਨੂੰ ਉਡੀਕਦੇ ਪਏ ਆ, ਉਡੀਕਦੇ ਉਡੀਕਦੇ ਸਾਰੇ ਪਰੌਂਠੇ ਬਣ ਵੀ ਗਏ ਆ, ਹਜੇ ਤੱਕ ਆਏ ਨਹੀਂ। ਕਹਿੰਦੇ ਮੈਂ 10 ਮਿੰਟਾਂ ਤੱਕ ਆਇਆ, ਤੇ ਘੰਟਾ ਹੋ ਗਿਆ, ਹਜੇ ਤੱਕ ਨਹੀਂ ਆਏ। ਤੇ ਇੱਧਰ ਮੈਂ ਬਣਾਈ ਹੈ ਜੀ ਚਾਹ। ਚਾਹ ਤੇ ਵੀ ਮਲਾਈ ਜਿਹੀ ਆ ਗਈ ਆ ਪਈ ਪਈ, ਢਕੀ ਨਹੀਂ ਸੀ ਇਸ ਕਰਕੇ। ਸਮਰ ਵੀ ਹੁਣੀ ਸੁੱਤਾ ਉੱਠਿਆ ਆ ਤੇ ਖਲਾਰਾ ਵੀ ਦੇਖੋ ਕਿੰਨਾ ਜ਼ਿਆਦਾ ਪੈ ਗਿਆ, ਗੈਸ, ਸਾਰੀ ਸੈਲਫ, ਭਾਂਡੇ, ਇਹ ਸਾਰਾ ਹੁਣ ਚੱਕਾਂਗੇ ਤੇ ਪਰੌਂਠੇ ਆਪਣੇ ਬਣ ਗਏ ਆ। ਲਓ ਵੀ, ਸਮਰ ਲੱਗਾ ਆ ਵਾਲ ਕਟਾਉਣ। ਸ਼ੇਰ ਪੁੱਤ ਸਾਡਾ। ਇੱਧਰ ਦੇਖੋ ਨਾਈ ਸਾਹਿਬ, ਸਮਰ ਦੇ ਪਾਪਾ।
ਇਹ ਕਿਹੜੀ ਭਾਸ਼ਾ ਆ? ਇਹ ਕਿਹੜੇ ਦੇਸ਼ ਦੀ ਭਾਸ਼ਾ ਆ?
ਜਾ ਚੱਕ ਲੈ, ਜਾ ਚੱਕ ਲੈ, ਜਾ ਜਾ ਚੱਕ ਲੈ ਜਾ। ਆਓ ਦੇ ਉਧਰ ਦੇਖ, ਬਾਈ ਕਰ ਦੇ।
ਫੋਨ 'ਚ ਦੇਖ, ਫੋਨ 'ਚ।
ਪਤਾ ਨਹੀਂ ਕਿੱਥੇ ਜਾਣਾ ਚਾਹੁੰਦਾ ਤੂੰ। ਸਮਰ ਦੇ ਵਾਲ ਕੱਟ ਹੋਏ ਅੱਜ, ਬੋਰ ਹੋਇਆ, ਬੋਰ ਹੋਇਆ, ਬੋਰ ਹੋਇਆ। ਵਾਲ ਨਹੀਂ ਕਟਾਉਂਦਾ ਇਹ। ਸਮਰ ਵਾਲ ਕੱਟੋਗੇ?
ਕਿੱਥੇ ਕੱਟੇ ਵਾਲ ਤੇਰੇ? ਕਿੱਥੇ ਕੱਟੇ ਵਾਲ? ਹਾਂ ਦੇ ਕਿੱਦਾਂ ਕੱਟੇ ਪਾਪਾ ਨੇ? ਛੂ।
ਪਿੱਛੇ ਪਿੱਛੇ ਡਿੱਗ ਜਾਣਾ।
ਹਾਂਜੀ, ਅੱਜ ਅਸੀਂ ਬਣਾਉਣੀ ਆ ਜੀ ਫੁੱਲ ਬੜੀਆਂ। ਕਈਆਂ ਦੇ ਇਹਨਾਂ ਨੂੰ ਕਹਿੰਦੇ ਆ ਸੋਇਆਬੀਨ ਦੀਆਂ ਬੜੀਆਂ ਤੇ ਅਸੀਂ ਕਹਿੰਦੇ ਆ ਫੁੱਲ ਬੜੀਆਂ। ਇਹਨਾਂ ਨੂੰ ਫਰਾਈ ਕਰ ਲਿਆ ਆ ਤੇ ਹੁਣ ਤੜਕਾ ਲਾਉਂਦੇ ਪਏ ਆ ਤੇ ਬਾਕੀ ਫਿਰ ਜਿੱਦਾਂ ਬਣਦੀ ਹੁੰਦੀ ਉਦਾਂ ਹੀ ਬਣਨੀ ਆ ਇਹ ਤਰੀ ਵਾਲੀ।
ਐਵੇਂ ਹੀ ਹੁੰਦੀਆਂ।
ਹਾਂ, ਬੜੀਆਂ ਸੋਹਣੀਆਂ ਹੁੰਦੀਆਂ ਆ, ਤੁਹਾਨੂੰ ਬੜਾ ਪਤਾ ਆ।
ਅਲੇ ਮੈਂ ਚੀਜ਼ੀ ਦੇ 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 ਮੇਰੇ ਰਾਜਾ ਬੱਚਾ, ਮੇਰੇ ਰਾਜਾ ਬੱਚਾ, ਦੇ ਦੇ ਦੇ। ਮੇਰਾ ਪੁੱਤ ਤਾਂ ਬਹੁਤ ਚੀਜ਼ੀਆਂ ਕਰਦਾ। ਹਾਂ, ਤੇਰੀ ਤਾਂ ਆਪ ਨਹੀਂ ਨਿਕਲਦੀ। ਚੱਲ ਚੱਕ। ਮੇਰਾ ਤਾਂ ਪੁੱਤ ਚੀਜ਼ੀ ਆ, ਮੇਰੇ ਪੁੱਤ ਦੀ। ਆ ਲੈ ਲੈ, ਲੈ ਲੈ।
ਉਹ ਚ ਪਾ ਦੇ ਇਹਨੂੰ ਕੋਲੀ ਚ, ਉਹ ਵਾਲੀ ਚ।
ਗਿੱਲੀ ਆ ਉਹ।
ਪਾ ਦੇ।
ਐ ਠਹਿਰ।
ਉਹ ਦੇ, ਉਹ ਚ ਪਾ ਲੈ ਕੋਲੀ ਚ। ਦੇ ਦੇ ਦਾਦੀ ਨੂੰ, ਆਪੇ ਪਾ ਲੈਣਾ ਉਹਨੇ।
ਲੈ ਪਾ ਦੇ।
ਖੋਲ ਲਾ।
ਇਹਨੂੰ ਤਾਂ ਪਤਾ ਖੋਲਿਆ ਨੀ।
ਚੱਲ ਖਾ ਲਾ, ਖਾ ਲਾ, ਖਾ ਲਾ।
ਖਾ ਲਾ। ਹਾਂ, ਏਦਾਂ ਖਾਇਆ ਕਰ।
ਨੱਚ ਕੇ ਦਿਖਾ ਦੇ, ਨੱਚ ਕੇ ਦਿਖਾ ਦੇ।
ਡੈਗ ਨਾ ਜਾਈਂ, ਪਿੱਛੇ ਨੂੰ ਦੇਖਿਆ ਕਰ। ਆਹ ਕੀ ਉੜਿਆ ਫਿਰਦਾ ਵਿੱਚ ਆਉਂਦਾ ਇਹ।
ਉਹ ਚੱਲਦੀ ਨਹੀਂ ਹੋਣੀ ਟੱਚ ਹੈ ਨਾ?
ਨਹੀਂ, ਟੱਚ ਤਾਂ ਚੱਲਦੀ, ਮੂਹਰੇ ਆ ਉੜਿਆ ਉੜਿਆ ਜਿਹਾ ਕੁਛ ਜਿੱਦਾਂ ਉੜਿਆ।
ਦਿਖਾਇਓ ਤਾਂ। ਇਹਨੇ ਕੱਲ ਥੱਲੇ ਸੱਟ ਤਾਂ ਜ਼ਿਆਦਾ ਉਹ ਹਨਾ, ਇਹਦੀ ਬੱਚੇ ਦਾ ਟੱਚ ਰੁਕ ਜਾਂਦੀ ਆ। ਇਹਨੇ ਸਭ ਛੋਕਰੇ ਨੇ ਮੇਰਾ ਫੋਨ ਖਰਾਬ ਹੀ ਕਰ ਦੇਣਾ, ਦੇਖੀ। ਚੱਕ ਕੇ ਮੇਰੇ ਮਗਰ ਹੀ ਤੁਰ ਪੈਂਦਾ ਆ।
ਸਮਰ, ਉੱਤੇ ਚੜ ਜਾ, ਜਾ ਕੇ ਚੜ ਜਾ ਉੱਤੇ, ਜਾ ਚੜ ਜਾ। ਓਏ, ਤਾਈ ਤੇਰੀ ਦਾ ਸੂਟ ਆ, ਤਾਈ ਨੇ ਕੁੱਟਣਾ, ਤਾਈ ਕੁੱਟੂਗੀ।
ਓਏ ਹਟ ਜਾ।
ਤਾਈ ਨੂੰ ਬਾਜ ਮਾਰ ਦੇ।
ਪਰੇ ਹੋ, ਪਰੇ ਹੋ ਪੁੱਤ।
ਤਾਈ ਨੂੰ ਬਾਜ ਮਾਰ ਦੇ।
ਕਰੀਦਾ, ਗੰਦੇ ਬੱਚੇ ਹੁੰਦੇ ਆ, ਇਦਾਂ ਨਹੀਂ ਕਰੀਦਾ ਹੁੰਦਾ।
ਜੈ ਕਰ ਦੇ, ਜੈ ਜੈ ਕਰਕੇ ਦਿਖਾ। ਜੈ ਕਿੱਦਾਂ ਕਰਦਾ ਹੁੰਦਾ? ਜੈ ਕਿੱਦਾਂ ਕਰਦਾ ਹੁੰਦਾ? ਵਾਹਿਗੁਰੂ ਕਿੱਥੇ ਆ? ਕਿੱਥੇ ਆ ਵਾਹਿਗੁਰੂ?